ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੋਸਟਾਂ ਹੀ ਪੋਸਟਾਂ ਅਨਾਉਂਸ ਕਰ ਦਿੱਤੀਆਂ ਗਈਆਂ ਨੇ ਜੀ। ਯੂਨੀਵਰਸਿਟੀ ਭਰਤੀ ਆ ਚੁੱਕੀ ਹੈ। ਬਹੁਤ ਸਾਰੀਆਂ ਪੋਸਟਾਂ ਨੇ, ਵੱਖ-ਵੱਖ ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿੱਥੇ-ਕਿੱਥੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਲਗਭਗ ਵੱਖ-ਵੱਖ 4-5 ਜ਼ਿਲ੍ਹਿਆਂ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਵੇਂ ਕਿ ਬਰਨਾਲਾ, ਲੁਧਿਆਣਾ, ਹੁਸ਼ਿਆਰਪੁਰ, ਮੋਹਾਲੀ, ਤਰਨ ਤਾਰਨ, ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਕਿਹੜੀਆਂ-ਕਿਹੜੀਆਂ ਪੋਸਟਾਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ Guru Angad Dev Veterinary and Animal Science University ਜੋ ਲੁਧਿਆਣਾ ਵਿਖੇ, ਉਹਨਾਂ ਵੱਲੋਂ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਇਸ਼ਤਿਹਾਰ ਨੰਬਰ ਹੈਗਾ ਜੀ 1/2024। ਵੱਖ-ਵੱਖ ਪੋਸਟਾਂ ਨੇ ਜੀ। ਅਪਲਾਈ ਕਰਨ ਦੇ ਲਈ ਲਾਸਟ ਡੇਟ ਰੱਖੀ ਗਈ ਹੈ ਜੀ 12/9/2024 ਸ਼ਾਮ 5 ਵਜੇ ਤੱਕ। ਇਸ ਦੇ ਵਿੱਚ ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ www.gadvasu.in ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਫਾਰਮਜ਼ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਡਾਊਨਲੋਡ ਕਰਕੇ ਇਸ ਦੇ ਨਾਲ ਸਾਰੇ ਦਸਤਾਵੇਜ਼ ਲਗਾ ਕੇ ਸੈਲਫ ਐਡਰੈਸਡ ਇਨਵੈਲਪ 9/4 ਦਾ ਜੋ ਤੁਸੀਂ ਭੇਜਣਾ ਹੈਗਾ, 12/9/2024 ਸ਼ਾਮ 5 ਵਜੇ ਤੱਕ ਤੁਸੀਂ ਇਹਨਾਂ ਦੇ ਆਫਿਸ ਵਿਖੇ ਪਹੁੰਚਦਾ ਕਰਨਾ ਹੈਗਾ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ Guru Angad Dev Veterinary and Animal Science University ਲੁਧਿਆਣਾ ਦੇ ਵਿੱਚ ਪੋਸਟਾਂ ਜਿਹੜੇ ਜਿਹੜੇ ਅਨਾਉਂਸ ਕੀਤੀਆਂ ਗਈਆਂ ਨੇ। ਉਸ ਤੋਂ ਪਹਿਲਾਂ ਸਾਡੇ YouTube channel ਤੇ Facebook page ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ ਜੀ, ਤਾਂ ਕਿ ਜਦੋਂ ਵੀ ਪੰਜਾਬ ਦੇ ਵਿੱਚ ਪੋਸਟਾਂ ਆਉਂਦੀਆਂ ਨੇ ਉਸੇ ਟਾਈਮ ਅਸੀਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਜੀ। ਇਸ ਕਰਕੇ ਤੁਹਾਨੂੰ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਸਕੇ, ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋ ਜੀ। ਸਭ ਤੋਂ ਪਹਿਲਾਂ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ ਜੀ, ਲੁਧਿਆਣਾ ਦੇ ਵਿੱਚ ਜੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਰਜਿਸਟਰਾਰ ਦੀ ਪੋਸਟ ਹੈ ਜੀ, ਡੀਨ ਦੀ ਪੋਸਟ ਹੈ ਜੋ ਕਿ ਕਾਲਜ ਫॉर ਵੈਟਰਨਰੀ ਸਾਇੰਸ ਲੁਧਿਆਣਾ ਦੇ ਵਿੱਚ ਹੈ ਜੀ, Dean College of Fisheries, Director of Research, Director of Extension Education, Assistant Professor ਦੀਆਂ ਕਾਫੀ ਸਾਰੀਆਂ ਪੋਸਟਾਂ ਅਲੱਗ-ਅਲੱਗ ਤੁਸੀਂ ਚੈੱਕ ਕਰ ਸਕਦੇ ਹੋ ਅਨਾਉਂਸ ਕੀਤੀਆਂ ਗਈਆਂ ਨੇ। ਵੈਟਰਨਰੀ ਇੰਸਪੈਕਟਰ ਦੀਆਂ ਪੋਸਟਾਂ ਵੀ ਅਨਾਉਂਸ ਕੀਤੀਆਂ ਗਈਆਂ ਯੂਨੀਵਰਸਿਟੀ ਦੇ ਵਿੱਚ। ਸਕਰੀਨਸ਼ਾਟ ਲੈ ਸਕਦੇ ਹੋ ਅਗਰ ਤੁਸੀਂ ਲੁਧਿਆਣਾ ਦੇ ਵਿੱਚ। ਰਾਮਪੁਰਾ ਫੂਲ ਬਠਿੰਡਾ ਦੇ ਵਿੱਚ ਜੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ, ਡੀਨ ਦੀ ਪੋਸਟ ਹੈਗੀ ਹੈ ਜੀ, ਪ੍ਰੋਫੈਸਰ ਵੈਟਰਨਰੀ ਐਨਾਟੋਮੀ ਦੀ ਪੋਸਟ ਹੈ ਜੀ, ਪ੍ਰੋਫੈਸਰ ਵੈਟਰਨਰੀ ਫਿਜ਼ੀਓਲੋਜੀ ਦੀ ਪੋਸਟ ਹੈ, ਬਾਇਓਕੈਮਿਸਟਰੀ ਦੀ ਪੋਸਟ ਹੈ ਜੀ, ਪ੍ਰੋਫੈਸਰ ਲਾਈਵਸਟਾਕ ਪ੍ਰੋਡਕਸ਼ਨ ਮੈਨੇਜਮੈਂਟ ਦੀ ਪੋਸਟ ਹੈ ਜੀ, ਪ੍ਰੋਫੈਸਰ ਵੈਟਰਨਰੀ ਮਾਈਕਰੋਬਾਇਓਲੋਜੀ ਦੀ ਪੋਸਟ ਹੈ, Professor Animal Genetics and Breeding the post ਹੈ। ਕਾਫੀ ਸਾਰੀਆਂ ਪੋਸਟਾਂ ਜੋ ਹੈ ਅਨਾਉਂਸ ਕੀਤੀਆਂ ਗਈਆਂ ਨੇ। ਸਟੋਰਮੇਟ ਦੀ ਪੋਸਟਾਂ ਤਿੰਨ ਅਨਾਉਂਸ ਕੀਤੀਆਂ ਗਈਆਂ ਨੇ। ਤੁਸੀਂ ਚੈੱਕ ਕਰ ਸਕਦੇ ਹੋ, ਵੀਡੀਓ ਨੂੰ ਪੌਜ਼ ਕਰਕੇ ਸਕਰੀਨਸ਼ਾਟ ਲੈ ਕੇ ਦੇਖ ਸਕਦੇ ਹੋ।
ਫॉਰ ਅਦਰ ਆਊਟ ਸਟੇਸ਼ਨ, ਜਿਵੇਂ ਕਿ KVK ਮਾਜਰਾ ਮੋਹਾਲੀ ਦੇ ਵਿੱਚ ਜੀ ਫਾਰਮ ਮੈਨੇਜਰ ਦੀ ਪੋਸਟ ਅਨਾਉਂਸ ਕੀਤੀ ਗਈ ਹੈਗੀ ਹੈ। KVK ਬੂ ਤਰਨ ਤਾਰਨ ਦੇ ਵਿੱਚ ਸਕਿਲਡ ਸਪੋਰਟ ਸਟਾਫ ਦੀ ਪੋਸਟ ਅਨਾਉਂਸ ਕੀਤੀ ਗਈ ਹੈ। KVK ਹੰਡਿਆਇਆ ਬਰਨਾਲਾ ਦੇ ਵਿੱਚ ਸਕਿਲਡ ਸਪੋਰਟ ਸਟਾਫ ਦੀ ਪੋਸਟ ਅਨਾਉਂਸ ਕੀਤੀ ਗਈ ਹੈ। RRTC Talwara ਹੁਸ਼ਿਆਰਪੁਰ ਦੇ ਵਿੱਚ ਵੈਟਰਨਰੀ ਕੰਪਾਊਂਡਰ ਦੀ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ, ਤੁਸੀਂ ਚੈੱਕ ਕਰ ਸਕਦੇ ਹੋ ਹੈਗੇ ਜੀ। ਮਿਨੀਮਮ ਐਲੀਜੀਬਿਲਟੀ ਕ੍ਰਾਈਟੇਰੀਆ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਵਿਜ਼ਿਟ ਕਰਕੇ ਜੀ, ਤੁਹਾਨੂੰ ਉੱਥੇ ਮਿਲ ਜਾਵੇਗਾ। ਉਸ ਤੋਂ ਬਾਅਦ ਐਪਲੀਕੇਸ਼ਨ ਫੀਸ ਰੱਖੀ ਗਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸੀਰੀਅਲ ਨੰਬਰ 1 ਟੂ 7 ਲਈ ਅਲੱਗ ਹੈ, 27 ਟੂ 49 ਲਈ ਅਲੱਗ ਹੈਗੀ, 8 ਤੋਂ 25 ਲਈ ਅਲੱਗ, 50 ਤੋਂ 52 ਲਈ ਅਲੱਗ, 26 ਤੋਂ 54, 57 ਲਈ ਅਲੱਗ, 53, 55, 56 ਸੀਰੀਅਲ ਨੰਬਰ ਲਈ ਅਲੱਗ ਜੋ ਹੈ ਫੀਸ ਰੱਖੀ ਗਈ ਹੈਗੀ ਹੈ ਜੀ। ਅਤੇ ਪੇ ਸਕੇਲ ਦੀ ਗੱਲ ਕਰੀਏ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਕਿਹੜੀਆਂ ਕਿਹੜੀਆਂ ਪੋਸਟਾਂ ਲਈ ਕਿੰਨਾ ਪੇ ਸਕੇਲ ਦਿੱਤਾ ਗਿਆ। ਬਹੁਤ ਵਧੀਆ ਤਨਖਾਹ ਹੈਗੀ ਹੈ ਜੀ, 7 CPC ਦੇ ਤਹਿਤ ਜੋ ਹੈ ਤਨਖਾਹ ਦਿੱਤੀ ਜਾਵੇਗੀ। ਕੁਝ ਟਰਮ ਐਂਡ ਕੰਡੀਸ਼ਨ ਨੇ, ਚੰਗੀ ਤਰ੍ਹਾਂ ਚੈੱਕ ਕਰ ਲੈਣਾ ਜੀ। ਅਸਿਸਟੈਂਟ ਪ੍ਰੋਫੈਸਰ ਲਈ ਤੁਸੀਂ ਚੈੱਕ ਕਰ ਸਕਦੇ ਹੋ ਕੀ ਕੁਆਲੀਫਿਕੇਸ਼ਨ ਰੱਖੀ ਗਈ ਹੈ, ਜਿਸ ਦੇ ਵਿੱਚ PhD degree ਵਗੈਰਾ ਮੰਗੀ ਗਈ ਹੈਗੀ ਹੈ ਜੀ। ਉਸ ਤੋਂ ਬਾਅਦ ਤੁਸੀਂ ਰਜਿਸਟਰਾਰ ਦੀ ਪੋਸਟ ਦੇ ਲਈ ਦੇਖ ਲਓ, ਡੀਨ ਦੇ ਲਈ, ਅਲੱਗ-ਅਲੱਗ ਪੋਸਟਾਂ ਦੇ ਲਈ ਅਲੱਗ-ਅਲੱਗ ਕੁਆਲੀਫਿਕੇਸ਼ਨ ਰੱਖੀ ਗਈ ਹੈਗੀ ਹੈ ਜੀ। ਇਹ ਤੁਸੀਂ ਚੈੱਕ ਕਰ ਲੈਣਾ ਜੀ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਜਾਂ ਸਾਡੇ Telegram channel ਦੇ ਉੱਤੇ ਤੁਸੀਂ ਜੁਆਇਨ ਕਰੋ, ਉੱਥੇ ਤੁਹਾਨੂੰ PDF file ਮਿਲ ਜਾਵੇਗੀ, ਕਿਉਂਕਿ ਅਸੀਂ ਰਿਜ਼ਲਟ ਵਗੈਰਾ ਹਰ ਇੱਕ PDF ਉੱਥੇ ਸੈਂਡ ਕਰਦੇ ਰਹਿਣੇ ਹੈਗੇ ਆ ਜੀ। 70 ਪੇਜਾਂ ਦੀ ਇਹ ਪੂਰੀ PDF ਹੈ ਜੀ, ਕਿਉਂਕਿ ਅਗਰ ਅਸੀਂ ਵੀਡੀਓ ਇਕੱਲੇ ਇਕੱਲੇ ਬਾਰੇ ਦੱਸਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਚਲੀ ਜਾਵੇਗੀ। ਇਸ ਕਰਕੇ ਅਸੀਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।